ਤੇ ਉਤਰੂਗਾ, ਖੂਨ ਡੋਲੂਗਾ। ਸੋ ਹੁਣ ਉਹ ਇੱਥੇ ਡਰਾਮੇ ਕਰ ਰਹੇ ਨੇ, ਆ ਕੇ ਆਪਣੇ ਟਰੈਕਟਰ ਮਾਰਚ ਕਰ ਰਹੇ ਨੇ। ਪਹਿਲਾਂ ਮੈਨੂੰ ਲੱਗਦਾ ਕਿ Rahul Gandhi ਦੇ ਪੈਰਾਂ 'ਚ ਝਾਂਜਰਾਂ ਸੀ ਤੇ ਮੂੰਹ 'ਚ ਰਸਗੁੱਲਾ ਸੀ।
ਜ਼ਿੰਦਾਬਾਦ, ਆਮ ਆਦਮੀ ਪਾਰਟੀ ਜ਼ਿੰਦਾਬਾਦ, ਆਮ ਆਦਮੀ ਪਾਰਟੀ ਜ਼ਿੰਦਾਬਾਦ।
ਜਿਸ ਨੇ ਕਿਹਾ, ਚੋਰ ਕੁੱਤੀ ਰਲ ਗਏ, ਨਾਲੇ ਰਲ ਕੇ ਠੱਗ, ਬੇਈਮਾਨ ਇਕੱਠੇ ਹੋਏ, ਪਾਸੇ ਹੋਇਆ ਰੱਬ। ਇਹ ਸਾਰੇ ਬੇਈਮਾਨ ਇਕੱਠੇ ਹੋਏ ਨੇ। ਆਓ 2022 ਦੇ ਵਿੱਚ।
ਕਿਸਾਨ ਵਿਰੋਧੀ ਬਿੱਲ ਦੇ ਖਿਲਾਫ ਜਿੱਥੇ ਕਿਸਾਨ ਜਥੇਬੰਦੀਆਂ ਵੱਲੋਂ ਲਗਾਤਾਰ ਰੋਸ ਪ੍ਰਦਰਸ਼ਨ ਜਾਰੀ ਹੈ, ਇਸੇ ਤਰ੍ਹਾਂ ਹੀ ਕਿਸਾਨਾਂ ਦੇ ਹੱਕ ਵਿੱਚ ਪੰਜਾਬ ਦੀਆਂ ਵੱਖ-ਵੱਖ ਪਾਰਟੀਆਂ ਅਕਾਲੀ ਦਲ, ਕਾਂਗਰਸ ਤੇ ਆਮ ਆਦਮੀ ਪਾਰਟੀ ਵੱਲੋਂ ਵੀ ਕਿਸਾਨਾਂ ਦੇ ਹੱਕ ਵਿੱਚ ਖਲੋ ਕੇ ਲਗਾਤਾਰ ਮੋਦੀ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਇਸੇ ਦੌਰਾਨ ਅੱਜ ਤਰਨਤਾਰਨ ਦੀ ਦਾਣਾ ਮੰਡੀ ਵਿਖੇ ਆਮ ਆਦਮੀ ਪਾਰਟੀ ਵੱਲੋਂ ਸਮਾਰੋਹ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਪੰਜਾਬ ਦੀ ਤਮਾਮ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਹਾਜ਼ਰ ਹੋਈ ਸੀ। ਇਹ ਸਮਾਰੋਹ ਲੋਕ ਸਭਾ ਮੈਂਬਰ ਭਗਵੰਤ ਮਾਨ ਦੀ ਅਗਵਾਈ ਹੇਠ ਕੀਤਾ ਸੀ, ਪਰੰਤੂ ਭਗਵੰਤ ਮਾਨ ਇਸ ਸਮਾਰੋਹ ਵਿੱਚ ਸ਼ਾਮਿਲ ਨਹੀਂ ਹੋਏ। ਕਿਉਂ, ਇਸ ਗੱਲ ਦਾ ਜਵਾਬ ਤਾਂ ਆਮ ਆਦਮੀ ਪਾਰਟੀ ਦੇ ਲੀਡਰਾਂ ਕੋਲ ਵੀ ਨਹੀਂ ਸੀ।
ਦੇਖੋ, ਰੈਲੀ ਤੇ ਬੜੇ ਟਾਈਮ ਦਾ ਇਹ ਸੰਘਰਸ਼ ਜਿਹੜਾ ਪੰਜਾਬ ਦਾ ਚੱਲ ਰਿਹਾ, ਪਰ ਹੁਣ ਇਹਨਾਂ ਨੇ ਜਿਹੜੀ ਕੇਂਦਰ ਸਰਕਾਰ ਨੇ ਨਾਲ ਪੰਜਾਬ ਦੀਆਂ ਮੌਜੂਦਾ ਸਰਕਾਰਾਂ ਨੇ ਮਿਲ ਕੇ ਇੱਕ ਕਦਮ ਚੱਕਿਆ, ਕਿਸਾਨਾਂ ਦੇ ਖਿਲਾਫ ਕਾਲਾ ਕਾਨੂੰਨ ਪਾਸ ਕੀਤਾ, ਲੋਕਾਂ ਦੀ ਨੱਕ 'ਚ ਦਮ ਕੀਤਾ ਤੇ ਉਹਨਾਂ ਦੇ ਕਾਰੋਬਾਰ, ਕਿਸਾਨੀ ਕੰਮਕਾਜ ਠੱਪ ਕਰਨ ਦੀ ਕੋਸ਼ਿਸ਼ ਕੀਤੀ ਹੈ। ਸੋ ਇਸ ਚੀਜ਼ ਲਈ ਪੰਜਾਬ ਦਾ ਹਰ ਵਰਗ ਹੈ, ਚਾਹੇ ਉਹ ਕਿਸਾਨ ਆ, ਮਜ਼ਦੂਰ ਹੈ, ਆੜ੍ਹਤੀ ਆ, ਸੋ ਪਾਰਟੀਆਂ ਵੀ ਕਿਸਾਨਾਂ ਦੇ ਜਵਾਕਾਂ ਨਾਲ ਬਣਦੀਆਂ ਨੇ। ਸੋ ਅਸੀਂ ਅੱਜ ਇਸੇ ਪ੍ਰੇਰਨਾ ਦੇ ਲਈ ਬੈਠੇ ਹਾਂ। ਵੱਧ ਤੋਂ ਵੱਧ ਨੌਜਵਾਨ ਪੀੜ੍ਹੀ ਨੂੰ ਕਹਿ ਰਹੇ ਕਿ ਅੱਗੇ ਆਓ, ਕਿਸਾਨ ਯੂਨੀਅਨ ਦੇ ਨਾਲ, ਕਿਸਾਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲੋ।
ਜੇ ਜਿਸ ਤਰ੍ਹਾਂ ਕਿ ਸਿੱਧੂ ਬਾਰੇ ਵੀ ਦੱਸਿਆ ਜਾ ਰਿਹਾ ਕਿ ਸਿੱਧੂ ਪਹਿਲੋਂ ਕੱਲ ਹੈਗੇ ਸੀ, ਅੱਜ ਨਹੀਂ ਨਜ਼ਰ ਆਏ, ਕੀ ਕਹਿਣਾ ਚਾਹੁੰਦੇ ਕਿ ਰੈਲੀ ਜਿਹੜੀ ਆ ਇਹ Rahul Gandhi ਵੱਲੋਂ ਵੀ ਕੀਤੀ ਜਾ ਰਹੀ ਹੈ ਕਿਸਾਨਾਂ ਦੇ ਹੱਕ ਵਿੱਚ?
ਦੇਖੋ, ਮੈਨੂੰ ਲੱਗਦਾ ਵੀ ਕਾਂਗਰਸ ਪਾਰਟੀ ਕੋਲ ਤਾਂ ਟਾਈਮ ਹੀ ਨਹੀਂ ਕਿਸਾਨਾਂ ਲਈ। ਉਹਨਾਂ ਲਈ ਤਾਂ ਆਪਣੇ ਲੀਡਰਾਂ ਦੀਆਂ ਨਾਰਾਜ਼ਗੀਆਂ ਦੂਰ ਕਰਨ ਤੋਂ ਉਹਨਾਂ ਨੂੰ ਵਿਹਲ ਨਹੀਂ ਹੈਗੀ। ਕੋਈ ਨਾਰਾਜ਼ ਹੋ ਜਾਂਦਾ, ਕੋਈ ਮੰਨ ਜਾਂਦਾ, ਤੇ ਉਹ ਪਾਰਟੀਆਂ ਪਾਰਟੀਬਾਜ਼ੀ ਕਰ ਰਹੀਆਂ, ਕਿਸਾਨਾਂ ਲਈ ਨਹੀਂ ਆ। ਪਹਿਲਾਂ ਉਹਨਾਂ ਨੇ ਖੁਦ ਆਪਣੀ ਮਰਜ਼ੀ ਦੇ ਨਾਲ ਸਾਰੇ ਜਿਹੜੇ ਕਾਨੂੰਨ ਸੀ ਪਾਸ ਕੀਤੇ, ਉਹਨਾਂ ਦੀ ਸਹਿਮਤੀ ਸੀ ਇਸ ਚੀਜ਼ ਦੇ ਵਿੱਚ। ਜਦੋਂ ਹੁਣ ਉਹਨਾਂ ਨੂੰ ਪਤਾ ਨਹੀਂ ਸੀ ਪੰਜਾਬ ਦੇ ਵਿੱਚ ਜਿਹੜਾ ਕਿਸਾਨ ਇੰਨੇ ਵੱਡੇ ਲੈਵਲ ਦੇ ਉੱਤੇ ਇਹਨਾਂ ਦੇ ਕਾਨੂੰਨਾਂ ਦੇ ਖਿਲਾਫ ਸੜਕਾਂ ਉੱਤੇ ਉਤਰੂਗਾ, ਖੂਨ ਡੋਲੂਗਾ। ਸੋ ਹੁਣ ਉਹ ਇੱਥੇ ਡਰਾਮੇ ਕਰ ਰਹੇ ਨੇ, ਆ ਕੇ ਆਪਣੇ ਟਰੈਕਟਰ ਮਾਰਚ ਕਰ ਰਹੇ ਨੇ। ਪਹਿਲਾਂ ਮੈਨੂੰ ਲੱਗਦਾ ਕਿ Rahul Gandhi ਦੇ ਪੈਰਾਂ 'ਚ ਝਾਂਜਰਾਂ ਸੀ ਤੇ ਮੂੰਹ 'ਚ ਰਸਗੁੱਲਾ ਸੀ। ਸੋ ਜਿਹੜਾ ਹੁਣ ਉਹ ਜਾ ਕੇ ਗਾਂਧੀ ਪਰਿਵਾਰ ਨੇ ਪੰਜਾਬ ਨਾਲ ਅੱਜ ਤੱਕ ਕੀ ਕੁਛ ਕੀਤਾ, ਇਹ ਤੋਂ ਕੋਈ ਵੀ ਜਾਣੂ ਨਹੀਂ ਆ, ਸਭ ਜਾਣਦੇ ਨੇ, ਤੇ ਹੁਣ ਉਹਨਾਂ ਨੇ ਕੀ ਕਰ ਲੈਣਾ। ਸੋ ਇਹ
ਦੇਖੋ ਜੀ, ਅੱਜ ਅਸੀਂ ਇੱਥੇ ਸਾਡੇ ਜਿਹੜੇ ਮਾਝੇ ਦੇ ਵਰਕਰ ਉਹਨਾਂ ਨੂੰ ਲਾਮਬੰਦ ਕਰਨ ਦੇ ਲਈ, ਕਿਉਂਕਿ ਜਿਹੜੇ ਆਰਡੀਨੈਂਸ, ਜਿਹੜੇ ਬਿੱਲ ਬਣ ਚੁੱਕੇ ਨੇ ਸੈਂਟਰ ਦੇ ਵਿੱਚ, ਉਹਨਾਂ ਦਾ ਅਸਰ ਪੰਜਾਬ ਤੇ ਆਉਣ ਵਾਲੇ ਸਮੇਂ 'ਚ ਬੜਾ ਭਿਆਨਕ ਰੂਪ ਨਾਲ ਪੈਣ ਜਾ ਰਿਹਾ, ਜਿਹਦੇ ਨਾਲ ਪੰਜਾਬ ਦੀ ਕਿਸਾਨੀ, ਪੰਜਾਬ ਦੀ ਜਿਹੜੀ ਛੋਟੇ ਵਪਾਰੀ ਨੇ, ਮਜ਼ਦੂਰ ਨੇ, ਪੰਜਾਬ ਦੀ ਇਕਨੋਮੀ ਪੂਰੀ ਤਰ੍ਹਾਂ ਬਰਬਾਦ ਹੋ ਜੂਗੀ। ਸੋ ਅੱਜ ਆਮ ਆਦਮੀ ਪਾਰਟੀ ਆਪਣੇ ਸਾਰੇ ਵਰਕਰਾਂ ਨੂੰ, ਕਿਉਂਕਿ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਨੇ ਸਾਰੇ ਛੋਟੇ ਵਪਾਰੀ, ਛੋਟੇ ਕਿਸਾਨ ਜੁੜੇ ਹੋਏ ਨੇ, ਅਸੀਂ ਸਭ ਨੂੰ ਇੱਕੋ ਸੁਨੇਹਾ ਇਕੱਲੇ ਆਮ ਆਦਮੀ ਪਾਰਟੀ ਦੇ ਨਹੀਂ, ਪੰਜਾਬ ਦੇ ਲੋਕਾਂ ਨੂੰ ਦੇਣਾ ਚਾਹੁੰਦੇ ਆ ਕਿ ਆਪਾਂ ਇੱਕ ਮੰਚ ਤੇ ਇਕੱਠੇ ਹੋ ਕੇ ਜਿਹੜੀ ਅੱਜ ਕਿਸਾਨ ਜਥੇਬੰਦੀਆਂ ਲੜਾਈ ਲੜ ਰਹੀਆਂ ਨੇ, ਅਸੀਂ ਉਹਨਾਂ ਦਾ ਸਾਥ ਦਈਏ ਤੇ ਜਿਹੜੇ ਸਿਆਸੀ ਪਾਰਟੀਆਂ ਜਿਨ੍ਹਾਂ ਦੀ ਪਹਿਲਾਂ ਹਮਾਇਤ ਨਾਲ, ਜਿਨ੍ਹਾਂ ਦੀ ਮਿਲੀ ਭੁਗਤ ਨਾਲ ਇਹ ਆਰਡੀਨੈਂਸ ਬਿੱਲ ਬਣੇ, ਕਾਨੂੰਨ ਬਣੇ, ਉਹ ਅੱਜ ਵੀ ਇਸ ਜਿਹੜੀ ਮੁਹਿੰਮ ਚੱਲ ਰਹੀ ਹੈ ਇਹਨੂੰ ਤਾਰਪੀਡੋ ਕਰਨ ਦੀ ਕੋਸ਼ਿਸ਼ ਕਰ ਰਹੀਆਂ, ਇਹਨੂੰ ਫੇਲ ਕਰਨ ਦੀ ਕੋਸ਼ਿਸ਼ ਕਰ ਰਹੀਆਂ। ਉਹਨਾਂ ਲੋਕਾਂ ਤੋਂ ਬਚਾ ਕਰਕੇ ਆਪਣੀ ਮੁਹਿੰਮ ਨੂੰ ਆਪਾਂ ਅੱਗੇ ਲੈ ਕੇ ਜਾਈਏ ਤੇ ਜਿਹੜੇ ਸੈਂਟਰ ਸਰਕਾਰ ਹੈ ਉਹਨੂੰ ਮਜਬੂਰ ਕਰੀਏ ਕਿ ਜਿਹੜੇ ਕਾਲੇ ਕਾਨੂੰਨ ਹੈ ਇਹਨਾਂ ਨੂੰ ਉਹ ਵਾਪਸ ਲੈਣ।
ਸਰ, ਅਕਾਲੀ ਪਾਰਟੀ ਵੱਲੋਂ ਵੀ ਕੀਤਾ ਜਾ ਰਿਹਾ, ਕਾਂਗਰਸ ਵੱਲੋਂ ਵੀ ਕੀਤਾ ਜਾ ਰਿਹਾ ਵਾ, ਤੇ ਸਰ ਇਹਦੇ ਵਿੱਚ ਕੀ ਲੱਗ ਰਿਹਾ ਤੁਹਾਨੂੰ?
ਮੈਂ ਤੁਹਾਨੂੰ ਉਹੀ ਦੱਸ ਰਿਹਾ ਕਿ ਇਹ ਉਹੀ ਪਾਰਟੀਆਂ ਨੇ, ਕਾਂਗਰਸ ਜਿਹੜੀ 2006 ਦੇ ਵਿੱਚ ਸੇਮ ਬਿੱਲ ਜਿਹੜੀ ਐਗਰੀਕਲਚਰ ਮਾਰਕੀਟ ਪ੍ਰੋਡਿਊਸ ਵਾਲਾ, ਜਿਹੜੀ ਪ੍ਰਾਈਵੇਟਾਈਜੇਸ਼ਨ ਆਫ ਮੰਡੀਜ਼ ਵਾਲਾ ਪੰਜਾਬ ਕੈਬਨਿਟ ਦੇ ਵਿੱਚ ਲੈ ਕੇ ਆਈ, ਵਿਧਾਨ ਸਭਾ ਦੇ ਵਿੱਚ ਪਾਸ ਕੀਤਾ, ਤੇ ਉਹੀ ਅਕਾਲੀ ਦਲ ਹੈ ਜਿਹਨੇ 2013 ਦੇ ਵਿੱਚ ਜਿਹੜੀ ਕੰਟਰੈਕਟ ਫਾਰਮਿੰਗ ਬਿੱਲ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਪਾਸ ਕੀਤਾ, ਉਹੀ ਬਿੱਲ ਅੱਜ ਸੈਂਟਰ ਲੈ ਕੇ ਆਇਆ ਤੇ ਸੈਂਟਰ ਦੇ ਵਿੱਚ ਵੀ ਬੀਬਾ ਹਰਸਿਮਰਤ ਕੌਰ ਬਾਦਲ 15 ਸਤੰਬਰ ਤੱਕ ਇਸ ਕਾਨੂੰਨ ਦੀ ਵਕਾਲਤ ਕਰਦੇ ਰਹੇ। ਸੋ ਅੱਜ ਦੋਨੇ ਪਾਰਟੀਆਂ ਦਾ ਚਿਹਰਾ ਪੰਜਾਬ ਦੇ ਲੋਕਾਂ ਦੇ ਸਾਹਮਣੇ ਨੰਗਾ ਗਾ। ਅੱਜ ਵੀ ਇਹ ਜਿਹੜੇ ਵੀ ਇਹ ਚਾਹੇ ਚੱਕਾ ਜਾਮ ਕਰ ਰਹੇ ਆ, ਚਾਹੇ ਟਰੈਕਟਰ ਮਾਰਚ ਕੱਢ ਰਹੇ ਆ, ਅੱਜ ਵੀ ਇਹ ਮੋਦੀ ਦੇ ਏਜੰਟ ਬਣ ਕੇ, ਸੈਂਟਰ ਸਰਕਾਰ ਦੇ ਏਜੰਟ ਬਣ ਕੇ ਪੰਜਾਬ ਦੇ ਲੋਕਾਂ ਦੀ ਜਿਹੜੀ ਮੂਵਮੈਂਟ ਹੋਈ ਹੋਈ ਆ ਉਹਨੂੰ ਫੇਲ ਕਰਨ ਲਈ ਅੱਜ ਵੀ ਇਹ ਲੱਗੇ ਹੋਏ ਨੇ।
2022 ਤੁਹਾਡਾ ਕੀ ਲੱਗ ਰਿਹਾ ਜੀ ਆਮ ਆਦਮੀ ਪਾਰਟੀ?
2022 ਚ ਆਮ ਆਦਮੀ ਪਾਰਟੀ ਜੀ ਸਰਕਾਰ ਬਣਾਊਗੀ, ਲੋਕਾਂ ਦੀ ਸਰਕਾਰ ਬਣੂਗੀ। ਅੱਜ ਪੰਜਾਬ ਦੇ ਲੋਕ ਚੰਗੀ ਤਰ੍ਹਾਂ ਜਾਣ ਚੁੱਕੇ ਨੇ ਕਿ ਕਾਂਗਰਸ ਦਾ ਕਿਰਦਾਰ ਕਿੱਦਾਂ ਦਾ ਰਿਹਾ, ਕਾਂਗਰਸ ਨੇ ਜੋ ਮੈਨੀਫੈਸਟੋ 'ਚ ਵਾਅਦੇ ਕੀਤੇ ਸੀ ਉਹਨਾਂ ਦੇ ਵਿੱਚੋਂ ਕਿੰਨੇ ਕੁ ਵਾਅਦੇ ਪੂਰੇ ਕੀਤੇ ਆ, ਤੇ ਅਕਾਲੀ ਦਲ ਨੂੰ ਪਿਛਲੇ 10 ਸਾਲ ਤੋਂ ਦੇਖ ਚੁੱਕੇ ਆ ਤੇ ਸਾਡਾ ਦਿੱਲੀ ਦਾ ਰਾਜ ਵੀ ਦੇਖ ਚੁੱਕੇ ਆ ਕਿ ਆਮ ਆਦਮੀ ਪਾਰਟੀ ਇੱਕੋ ਇੱਕ ਪਾਰਟੀ ਹੈ ਜਿਹੜੀ ਕਹਿਣੀ ਤੇ ਕਰਨੀ ਦੀ ਪੂਰੀ ਹੈ, ਜਿਹੜੀ ਜਿਹੜਾ ਵੀ ਵਾਅਦਾ ਕਰਦੀ ਹੈ ਉਹ ਸਾਰੇ ਦੇ ਸਾਰੇ ਵਾਅਦੇ ਪੂਰੇ ਕਰਦੀ ਹੈ। ਸੋ ਪੰਜਾਬ ਦੇ ਲੋਕ ਬੜੀ ਉਮੀਦ ਦੇ ਨਾਲ ਆਮ ਆਦਮੀ ਪਾਰਟੀ ਵੱਲ ਦੇਖ ਰਹੇ ਆ ਤੇ 2022 ਚ ਆਮ ਆਦਮੀ ਪਾਰਟੀ ਸਰਕਾਰ ਬਣਾਊਗੀ।
ਸਰ, ਭਗਵੰਤ ਮਾਨ ਨਹੀਂ ਪਹੁੰਚੇ ਰੈਲੀ ਤੇ, ਭਗਵੰਤ ਮਾਨ ਦੇ ਵਾਸਤੇ ਵੀ ਸਰ?
ਦੇਖੋ ਜੀ, ਆਮ ਭਗਵੰਤ ਮਾਨ ਜੀ ਨੇ, ਪ੍ਰਧਾਨ ਜੀ ਨੇ ਆਉਣਾ ਸੀ, ਪਰ ਉਹਨਾਂ ਦੀ ਕੋਈ ਮਜਬੂਰੀ ਹੋ ਗਈ, ਉਹਨਾਂ ਨੂੰ ਅਰਜੈਂਟ ਕਿਸੇ ਹੋਰ ਪ੍ਰੋਗਰਾਮ ਤੇ ਜਾਣਾ ਪੈ ਗਿਆ, ਤਾਂ ਕਰਕੇ ਇੱਥੇ ਪਹੁੰਚ ਨਹੀਂ ਸਕੇ। ਪਰ ਅੱਜ ਇਕੱਲੇ ਭਗਵੰਤ ਮਾਨ ਜੀ ਨਹੀਂ, ਅੱਜ ਸਾਰਿਆਂ ਨੂੰ ਹੀ ਭਗਵੰਤ ਮਾਨ ਬਣਨਾ ਪੈਣਾ, ਅੱਜ ਸਾਰਿਆਂ ਨੂੰ ਹੀ ਅਰਵਿੰਦ ਕੇਜਰੀਵਾਲ ਜੀ ਬਣਨਾ ਪੈਣਾ। ਸਾਡੇ ਸਾਰੇ ਹੀ ਵਰਕਰ ਭਗਵੰਤ ਮਾਨ ਹੀ ਨੇ ਜਿਹੜੇ ਪੰਜਾਬ ਦੀ ਲੜਾਈ ਲੜ ਰਹੇ।
ਤੇ ਮੈਂ ਹਲਕਾ ਡੇਰਾ ਬਾਬਾ ਨਾਨਕ ਤੋਂ ਚਰਨ ਸਿੰਘ ਖਾਲਸਾ, ਆਮ ਆਦਮੀ ਪਾਰਟੀ। ਅੱਜ ਜਿਹੜਾ ਇਹ ਤਰਨਤਾਰਨ ਦੇ ਅੰਦਰ ਤੇ ਜਿਹੜੀ ਕਿਸਾਨੀ ਵਾਸਤੇ, ਕਿਸਾਨੀ ਦਾ ਸਾਥ ਦੇਣ ਵਾਸਤੇ ਪਿੱਛੇ ਤਾਂ ਜਿੰਨੇ ਸਮੇਂ ਤੋਂ ਇਹ ਆਰਡੀਨੈਂਸ ਆਏ ਨੇ, ਸਾਡੀ ਇੱਕ ਇਕਲੌਤੀ ਪਾਰਟੀ ਜਿਹੜੀ ਆ ਉਹ ਕਿਸਾਨੀ ਦੇ ਮੁੱਦਿਆਂ ਉੱਤੇ ਹਰ ਇੱਕ ਇਹ ਆਰਡੀਨੈਂਸਾਂ ਉੱਤੇ ਬੋਲਦੀ ਆਈ ਹੈ ਕਿ ਆਰਡੀਨੈਂਸ ਗਲਤ ਆ ਰਹੇ ਨੇ, ਗਲਤ ਆ ਰਹੇ ਨੇ। ਫਿਰ ਵੀ ਮੋਦੀ ਸਰਕਾਰ ਵੱਲੋਂ ਜਿਹੜੇ ਆਰਡੀਨੈਂਸ ਪਾਸ ਕੀਤੇ ਗਏ ਨੇ, ਇਹਦਾ ਵਿਰੋਧ ਕਰਦੀ ਰਹੀ ਹੈ ਔਰ ਕਰਦੀ ਰਹੇਗੀ ਜਿੰਨਾ ਚਿਰ ਕਿਸਾਨਾਂ ਦੇ ਹੱਲ ਜਿਹੜੇ ਆ ਉਹ ਪੂਰੇ ਨਹੀਂ ਹੁੰਦੇ, ਔਰ ਕਿਸਾਨਾਂ ਦੇ ਨਾਲ ਰੇਲਾਂ ਦੇ ਵਿੱਚ ਔਰ ਧਰਨਿਆਂ ਦੇ ਵਿੱਚ ਆਪਾਂ ਖੜਾਂਗੇ।